ਦਸਮ ਪਾਤਸ਼ਾਹ ਜੀ ਦੇ ਅਵਤਾਰ ਸਤਿਗੁਰੂ ਜਗਜੀਤ ਸਿੰਘ ਜੀ। ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਜੀ ਘਟ ਘਟ ਦੀ ਜਾਣਨਹਾਰ ਅੰਤਰਜਾਮੀ ਸਤਿਗੁਰੂ ਜੀ ਹਨ। ਸਤਿਗੁਰੂ ਜੀ ਨੇ ਨਿਹੰਗ ਅਮਰੀਕ ਸਿੰਘ ਜੀ ਦੀ ਮਨ ਦੀ ਇੱਛਾ ਕਿਸ ਤਰ੍ਹਾਂ ਪੂਰੀ ਕੀਤੀ, ਇਹ ਸਾਖੀ ਸੁਣੋ। ਇਹ ਵਾਰਤਾ ਸੰਨ 1964 ਦੀ ਹੈ। ਸਮਾਣਾ ਮੰਡੀ ਦੇ ਨੇੜੇ ਅਜੀਮਗੜ੍ਹ ਹਰਿਆਣਾ ਦੇ ਰਹਿਣ ਵਾਲੇ ਸੰਤ ਜਗੀਰ ਸਿੰਘ ਜੀ ਇਸ ਤਰ੍ਹਾਂ ਦੱਸਦੇ ਹਨ ਕਿ ਸੱਚੇ ਪਾਤਸ਼ਾਹ ਜੀ ਇੱਕ ਵਾਰੀ ਨਰਵਾਣਾ ਸ਼ਹਿਰ ਦੇ ਪਿੰਡ ਥੋਹ ਵਿੱਚ ਦਰਸ਼ਨ ਦੇ ਰਹੇ ਸਨ। ਉਦੋਂ ਉਸ ਪਿੰਡ ਦੇ ਲੋਕਾਂ ਨੇ ਖੁਸ਼ੀ ਵਿੱਚ ਮੇਲਾ ਕਰਵਾਇਆ ਸੀ। ਸੰਤ ਜਗੀਰ ਸਿੰਘ ਜੀ ਦੇ ਭਰਾ ਸੰਤ ਦਲੀਪ ਸਿੰਘ ਜੀ ਨੇ ਪਿੰਡ ਦੇ ਇੱਕ ਨਿਹੰਗ ਅਮਰੀਕ ਸਿੰਘ ਨੂੰ ਕਿਹਾ, ਚਲੋ ਤੁਹਾਨੂੰ ਵੀ ਸਤਿਗੁਰੂ ਜਗਜੀਤ ਸਿੰਘ ਜੀ ਦੇ ਦਰਸ਼ਨ ਕਰਵਾਉਂਦੇ ਹਾਂ। ਨਿਹੰਗ ਅਮਰੀਕ ਸਿੰਘ ਜੀ ਇਹ ਗੱਲ ਮੰਨ ਗਏ ਤੇ ਨਾਲ ਚੱਲ ਪਏ। ਸੰਤ ਦਲੀਪ ਸਿੰਘ ਜੀ ਨੇ ਮੇਲੇ ਵਿੱਚ ਪਹੁੰਚ ਕੇ ਸਤਿਗੁਰੂ ਜਗਜੀਤ ਸਿੰਘ ਜੀ ਦੇ ਚਰਨਾਂ ਵਿੱਚ ਅਰਜ਼ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਭੈਣੀ ਸਾਹਿਬ ਜਾਣਾ ਹੈ, ਸਾਡਾ ਪਿੰਡ ਅਜੀਮਗੜ੍ਹ ਰਸਤੇ ਵਿੱਚ ਹੀ ਹੈ, ਆਪ ਜੀ ਸਾਡੇ ਪਿੰਡ ਚਰਨ ਪਾਉਣ ਦੀ ਕਿਰਪਾ ਕਰੋ। ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ ਕਿ ਅਜੇ ਸਾਨੂੰ ਹੋਰ ਕੰਮ ਹਨ, ਕਿਸੇ ਹੋਰ ਵੇਲੇ ਚਰਨ ਪਾਉਣ ਆ ਜਾਵਾਂਗੇ। ਕੋਲ ਖੜ੍ਹੇ ਨਿਹੰਗ ਅਮਰੀਕ ਸਿੰਘ ਜੀ ਨੇ ਸੋਚਿਆ ਕਿ ਕਹਿੰਦੇ ਹਨ ਕਿ ਸਤਿਗੁਰੂ ਜਗਜੀਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਹਨ, ਮੈਂ ਤਾਂ ਮੰਨਾਂਗਾ ਜੇ ਸਤਿਗੁਰੂ ਜੀ ਸਿੱਧੇ ਸਿਰਫ ਮੇਰੇ ਘਰ ਹੀ ਚਰਨ ਪਾਉਣ। ਅੰਤਰਜਾਮੀ ਸਤਿਗੁਰੂ ਜੀ ਨੇ ਉਸੇ ਵੇਲੇ ਸੰਤ ਦਲੀਪ ਸਿੰਘ ਜੀ ਨੂੰ ਬਚਨ ਕੀਤਾ ਕਿ ਅਸੀਂ ਇਕੱਲੇ ਨਿਹੰਗ ਸਿੰਘ ਦੇ ਘਰ ਚਰਨ ਪਾਉਣ ਚਲੇ ਜਾਈਏ ਤਾਂ ਤੈਨੂੰ ਮਨਜ਼ੂਰ ਹੈ? ਸੰਤ ਦਲੀਪ ਸਿੰਘ ਜੀ ਨੇ ਅਰਜ਼ ਕੀਤੀ ਕਿ ਸੱਚੇ ਪਾਤਸ਼ਾਹ ਜੀ, ਜਿਵੇਂ ਆਪ ਜੀ ਦੀ ਰਜ਼ਾ। ਸੱਚੇ ਪਾਤਸ਼ਾਹ ਜੀ ਨੇ ਅਗਲੇ ਦਿਨ ਸਵੇਰੇ 9 ਵਜੇ ਦਾ ਸਮਾਂ ਦੇ ਦਿੱਤਾ। ਸੰਤ ਦਲੀਪ ਸਿੰਘ ਜੀ ਨੇ ਸਕੀਮ ਬਣਾਈ ਕਿ ਜਦੋਂ ਸੱਚੇ ਪਾਤਸ਼ਾਹ ਜੀ ਦੀ ਕਾਰ ਸਾਡੇ ਪਿੰਡ ਘਰ ਦੇ ਨੇੜੇ ਆਏਗੀ ਤਾਂ ਕਾਰ ਰੋਕ ਕੇ ਆਪਣੇ ਨਾਮਧਾਰੀਆਂ ਦੇ ਘਰ ਚਰਨ ਪਵਾ ਕੇ ਫਿਰ ਨਿਹੰਗ ਅਮਰੀਕ ਸਿੰਘ ਜੀ ਦੇ ਘਰ ਸਤਿਗੁਰੂ ਜੀ ਦੇ ਚਰਨ ਪਵਾਵਾਂਗੇ, ਕਿਉਂਕਿ ਪਿੰਡ ਵਿੱਚ ਨਿਹੰਗ ਅਮਰੀਕ ਸਿੰਘ ਦਾ ਘਰ ਸਭ ਤੋਂ ਬਾਅਦ ਵਿੱਚ ਆਉਂਦਾ ਹੈ। ਪਰ ਬੰਦੇ ਦੀਆਂ ਸਕੀਮਾਂ ਰੱਬ ਦੇ ਅੱਗੇ ਫੇਲ ਹੋ ਜਾਂਦੀਆਂ ਹਨ। ਅੰਤਰਜਾਮੀ ਸਤਿਗੁਰੂ ਜਗਜੀਤ ਸਿੰਘ ਜੀ ਨੇ ਜਦੋਂ ਅਗਲੇ ਦਿਨ ਪਿੰਡ ਵਿੱਚ ਦਰਸ਼ਨ ਦਿੱਤੇ ਤਾਂ ਸੰਤ ਦਲੀਪ ਸਿੰਘ ਜੀ ਨੇ ਆਪਣੇ ਘਰ ਚਰਨ ਪਾਉਣ ਦੀ ਅਰਜ਼ ਕੀਤੀ, ਪਰ ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ, ਅਸੀਂ ਇਕੱਲੇ ਨਿਹੰਗ ਸਿੰਘ ਦੇ ਚਰਨ ਪਾਉਣੇ ਹਨ ਅਤੇ ਦਲੀਪ ਸਿੰਘ ਜੀ ਨੂੰ ਨਿਹੰਗ ਸਿੰਘ ਜੀ ਦੇ ਘਰ ਵੱਲ ਅੱਗੇ ਚੱਲਣ ਦਾ ਹੁਕਮ ਕੀਤਾ। ਸੱਚੇ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਨਿਹੰਗ ਅਮਰੀਕ ਸਿੰਘ ਜੀ ਦੇ ਮਨ ਦੀ ਗੱਲ ਜਾਣ ਕੇ ਸਿੱਧੇ ਉਹਨਾਂ ਦੇ ਘਰ ਦਰਸ਼ਨ ਦਿੱਤੇ। ਨਿਹੰਗ ਜੀ ਦੇ ਮਨ ਦੀ ਇੱਛਾ ਪੂਰੀ ਹੋ ਗਈ। ਨਿਹੰਗ ਅਮਰੀਕ ਸਿੰਘ ਜੀ ਨੇ ਪੂਰੀ ਸ਼ਰਧਾ ਨਾਲ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ। ਉਹ ਸੱਚੇ ਪਾਤਸ਼ਾਹ ਜੀ ਦੇ ਪੂਰਨ ਸ਼ਰਧਾਲੂ ਸਿੱਖ ਬਣ ਗਏ। ਸੱਚੇ ਪਾਤਸ਼ਾਹ ਜੀ ਨੇ ਹੋਰ ਕਿਸੇ ਦੇ ਘਰ ਵਿੱਚ ਚਰਨ ਨਹੀਂ ਪਾਏ ਅਤੇ ਭੈਣੀ ਸਾਹਿਬ ਚਲੇ ਗਏ। ਗੁਰਬਾਣੀ ਵਿੱਚ ਹੈ, ਜਿਨ ਮਸਤਕ ਧੁਰ ਹਰਿ ਲਿਖਿਆ, ਤਿਨਾ ਸਤਿਗੁਰ ਮਿਲਿਆ। ਨਿਹੰਗ ਸਿੰਘ ਅਮਰੀਕ ਸਿੰਘ ਜੀ ਦੇ ਪਿਛਲੇ ਕਰਮ ਜਾਗ ਗਏ। ਧੰਨ ਅਕਾਲ ਪੁਰਖ ਸਤਿਗੁਰੂ ਗੋਬਿੰਦ ਸਿੰਘ ਜੀ, ਧੰਨ Hazara Hazoor ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।